ਮੈਂ ਕਈ ਵਾਰ ਦਰਬਾਰ ਸਾਹਿਬ ਤੋਂ ਲਾਈਵ ਕਥਾ ਵੀ ਕਹੀ, ਕਿਸੇ ਡਾਕਟਰ ਕੋਲ ਜਾ ਕੇ ਕਹੋ ਕਿ ਮੈਨੂੰ ਗੁੱਸਾ ਬਹੁਤ ਆਉਂਦਾ ਹੈ, ਕ੍ਰੋਧ ਬਹੁਤ ਆਉਂਦਾ ਹੈ, ਉਹਦੇ ਕੋਲ ਕੋਈ ਦਵਾਈ ਨਹੀਂ ਹੈ। ਉਹ ਤੁਹਾਡਾ ਬੀਪੀ ਬਲੱਡ ਪ੍ਰੈਸ਼ਰ ਚੈੱਕ ਕਰੇਗਾ ਵੀ ਬੀਪੀ ਵੱਧਦਾ ਹੋਣਾ ਹੈ, ਬਲੱਡ ਪ੍ਰੈਸ਼ਰ ਵੱਧਦਾ ਹੋਣਾ ਹੈ। ਉਹਦੇ ਕੋਲ ਬੀਪੀ ਦੀ ਦਵਾਈ ਹੈ, ਪਰ ਸੱਜਣੋ ਕਿਸੇ ਡਾਕਟਰ ਕੋਲ ਕ੍ਰੋਧ ਦੀ ਦਵਾਈ ਨਹੀਂ ਹੈ। ਸਾਡੇ ਘਰ 'ਚ ਕੱਲ ਕਲੇਸ਼ ਬਹੁਤ ਹੁੰਦਾ ਹੈ, ਡਾਕਟਰ ਕੋਲ ਦਵਾਈ ਨਹੀਂ ਹੈ। ਕੋਈ ਜਾ ਕੇ ਕਵੇ ਕਿ ਡਾਕਟਰ ਸਾਹਿਬ ਮੇਰੇ ਮਨ 'ਚ ਬਹੁਤ ਮਾੜੇ ਖਿਆਲ ਆਉਂਦੇ ਨੇ, ਮਾੜੀਆਂ ਵਿਚਾਰਾਂ ਆਉਂਦੀਆਂ ਨੇ, ਡਾਕਟਰ ਕੋਲ ਇਲਾਜ ਨਹੀਂ ਹੈ। ਇੱਕ ਚੀਜ਼ ਨਾਲ ਇਲਾਜ ਹੈ, ਇੱਕੋ ਹੀ ਦਵਾਈ ਹੈ। ਜਿਹਨੂੰ ਬਹੁਤ ਕ੍ਰੋਧ ਆਉਂਦਾ ਹੈ, ਮਨ 'ਚ ਮਾੜੇ ਖਿਆਲ ਆਉਂਦੇ ਨੇ, ਘਰ 'ਚ ਕਲੇਸ਼ ਆਉਂਦਾ ਹੈ, ਦਲਿੱਦਰ ਤੇ ਗਰੀਬੀ ਹੈ, ਇੱਕੋ ਚੀਜ਼ ਦਾ ਇਲਾਜ ਹੈ। ਕੋਈ ਕਹਿਣ ਲੱਗ ਜਾਏ ਧੰਨ ਗੁਰੂ ਰਾਮਦਾਸ, ਧੰਨ ਗੁਰੂ, ਧੰਨ ਗੁਰੂ। ਇਹ ਤਜਰਬਾ ਕਰਕੇ ਵੇਖਿਓ, ਕਦੇ ਬਹੁਤ ਗੁੱਸਾ ਆਇਆ ਹੋਵੇ ਨਾ, ਕਿਉਂ ਗੁੱਸਾ ਤਾਂ ਆਏ ਜਾਂਦਾ ਆਪਾਂ ਨੂੰ, ਕਦੇ ਬਹੁਤ ਕਿਸੇ ਤੇ ਗੁੱਸਾ ਆਇਆ ਹੋਵੇ, ਕ੍ਰੋਧ ਆਇਆ ਹੋਵੇ, ਉਦੋਂ 2 ਮਿੰਟ ਘੜੀ ਦੇ ਵੇਖ ਕੇ ਕਹਿਣ ਲੱਗ ਜਿਓ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ, ਆਖੋ ਧੰਨ ਗੁਰੂ, ਸਾਰੀ ਸੰਗਤ ਧੰਨ ਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ। 2 ਮਿੰਟ ਘੜੀ ਦੇ ਵੇਖ ਕੇ ਕਹਿ ਲਿਓ, ਮੇਰਾ ਵਿਸ਼ਵਾਸ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਵੀ ਹੈ, ਤੁਹਾਡਾ ਕ੍ਰੋਧ ਇੱਕਦਮ ਸ਼ਾਂਤ ਹੋ ਜਾਏਗਾ। ਜਿੰਨਾ ਮਰਜ਼ੀ ਵੱਡਾ ਕੱਲ ਕਲੇਸ਼ ਹੋਵੇ ਘਰ 'ਚ, ਕਲੇਸ਼ ਹੋ ਰਿਹਾ ਹੈ, 2 ਮਿੰਟ ਚੁੱਪ ਕਰਕੇ ਕਹਿ ਲਿਓ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਐਦਾਂ ਚੁਟਕੀਆਂ ਨਾਲ ਕਲੇਸ਼ ਹੋ ਜਾਣਾ। ਇਹ ਲਿਖ ਕੇ ਦਿੱਤਾ ਹੋਇਆ ਹੈ, ਪੜੋ ਬਾਣੀ ਵਿੱਚ। ਭੱਟ ਸਾਹਿਬਾਨ ਕਹਿੰਦੇ ਮਨਸਾ ਕਰ ਸਿਮਰੰਤ ਤੁਜੈ ਨਰ। ਜੇ ਕੋਈ ਮਨ ਚ ਸਿਮਰੇ ਗੁਰੂ ਰਾਮਦਾਸ, ਗੁਰੂ ਰਾਮਦਾਸ, ਕੀ ਹੋਣਾ? ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਕਹਿੰਦੇ ਮਿਟ ਜਾਣਾ ਮਨ ਚੋਂ। ਤੂੰ ਮਨ ਚ ਕਹੀਂ ਧੰਨ ਗੁਰੂ ਰਾਮਦਾਸ, ਆਖੋ ਧੰਨ ਗੁਰੂ, ਆਖੋ ਨਾ ਧੰਨ ਗੁਰੂ, ਮਿਟ ਜਾਣਾ ਕ੍ਰੋਧ। ਪੜੋ ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਜੇ ਕੋਈ ਜ਼ਬਾਨ ਨਾਲ ਕਵੇ ਤੁਰਦਾ ਫਿਰਦਾ ਘਰ 'ਚ ਗੁਰੂ ਰਾਮਦਾਸ, ਗੁਰੂ ਰਾਮਦਾਸ, ਤੁਹਾਡੇ ਘਰ 'ਚੋਂ ਇਦਾਂ ਗਰੀਬੀ ਸੁੰਭਰੀ ਜਾਣੀ ਜਿਵੇਂ ਝਾੜੂ ਲਾ ਕੇ ਨਹੀਂ ਬੀਬੀਆਂ ਸੁੰਭਰ ਦਿੰਦੀਆਂ ਕੂੜਾ, ਐ ਹੋ ਜਾਣਾ ਸਭ। ਕਹਿੰਦੇ ਵਾਚਾ ਕਰ ਸਿਮਰੰਤ ਤੁਜੈ ਤਿਨ ਦੁੱਖ ਦਰਿਦਰ ਮਿਟਿਓ ਸਭ ਖਿਣੰ। ਦੁੱਖ ਦਲਿੱਦਰ ਐਦਾਂ ਸੁੰਭਰੇ ਜਾਣਗੇ ਜਿਵੇਂ ਮਾਈਆਂ ਝਾੜੂ ਲਾ ਕੇ ਸੁੰਭਰ ਦਿੰਦੀਆਂ। ਜੇ ਕੋਈ ਜ਼ੁਬਾਨ ਨਾਲ ਕਹੀ ਜਾਏ ਧੰਨ ਗੁਰੂ ਰਾਮਦਾਸ, ਧੰਨ ਗੁਰੂ, ਇੰਨੀ ਬਖਸ਼ਿਸ਼ ਹੈ। ਪੜ੍ਹੋ। ਵਾਚਾ ਕਰ ਸਿਮਰੰਤ ਤੁਝੈ, ਤਿਨ ਦੁੱਖ ਦਰਿਦਰ ਮਿਟਿਓ ਸਭ ਖਿਣੰ। ਕਰਮ ਕਰ ਤੋਇ ਦਰਸ ਪਰਸ ਪਾਰਸ ਸਰ, ਵੱਲ ਭਟ ਜਸ ਗਾਇਓ। ਕਹਿੰਦੇ ਭਾਈ ਜੇ ਕੋਈ ਸੁਰਤੀ ਜੋੜਨਾ ਚਾਹੁੰਦਾ ਰੱਬ, ਸ਼੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈਂ ਹਰ ਪਰਮ ਪਦ ਪਾਇਓ। ਅਗਲਾ ਸੋਈਆ ਪੜ੍ਹੋ। ਜੇ ਸਤਿਗੁਰ ਸਿਮਰੰਤ, ਜੇ ਕੋ ਮਨ ਚ ਸਿਮਰੇ ਗੁਰੂ ਨੂੰ, ਨੈਣ ਕੇ ਤਿਮਰ ਮਿਟੈ ਖਿੰਨ, ਅੱਖਾਂ ਦਾ ਹਨੇਰਾ ਖਤਮ ਹੋ ਜਾਣਾ। ਜਿਹੜਾ ਅੱਖਾਂ ਆ ਮਾੜਾ ਵੇਖਦੀਆਂ ਨਾ, ਇਹ ਖਤਮ ਹੋ ਜਾਣਾ ਮਾੜਾ ਵੇਖਣਾ। ਜੇ ਗੁਰੂ ਰਾਮਦਾਸ ਗੁਰੂ ਰਾਮਦਾਸ ਕਹਿਣ ਲੱਗ ਪਏ, ਇੱਕ ਵਾਰ ਆਖੋ ਧੰਨ ਗੁਰੂ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿੰਨ, ਜੇ ਸਤਿਗੁਰ ਸਿਮਰੰਤ ਹਿਰਦੈ ਹਰਿ ਨਾਮ ਦਿਨੋ ਦਿਨ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੇ, ਜੇ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ। ਮਹਾਰਾਜ ਉਹ ਕਿਹੜਾ ਗੁਰੂ ਹੈ? ਕਹਿੰਦੇ ਸੋਈ ਰਾਮਦਾਸ ਗੁਰ ਵੱਲ ਭਣ। ਆਖੋ ਸੋਈ ਰਾਮਦਾਸ ਗੁਰ ਵੱਲ ਭਣ, ਮਿਲ ਸੰਗਤ ਧੰਨ ਧੰਨ ਕਰੋ। ਜੇ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਭਾਈ ਉਹ ਗੁਰੂ ਹੈ ਧੰਨ ਗੁਰੂ ਰਾਮਦਾਸ। ਉੱਠਦਿਆਂ ਬਹਿੰਦਿਆਂ ਕਿਹਾ ਕਰੋ ਘਰ 'ਚ ਧੰਨ ਗੁਰੂ, ਧੰਨ ਗੁਰੂ। ਜਦੋਂ ਗੁਰੂ ਰਾਮਦਾਸ ਮਹਾਰਾਜ ਦੀ ਮਹਿਮਾ ਵਧੀ ਨਾ ਗੱਦੀ ਤੇ ਬਹਿ ਕੇ, ਬਹੁਤ ਘੱਟ ਸਮਾਂ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਰਹੇ। ਔਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸਭ ਤੋਂ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਔਰ ਉਹਦੇ ਨਾਮ ਉੱਤੇ ਸ਼ਹਿਰ ਵਸਾਇਆ। ਜਿਹੜਾ ਅੰਮ੍ਰਿਤਸਰ ਸ਼ਹਿਰ ਹੈ ਨਾ, ਇਹ ਅੰਮ੍ਰਿਤਸਰ ਸਰੋਵਰ ਦੇ ਨਾਮ ਉੱਤੇ ਹੈ, ਕਿਉਂਕਿ ਸਰੋਵਰ ਦਾ ਨਾਮ ਹੀ ਅੰਮ੍ਰਿਤਸਰ ਹੈ। ਜਿਹੜੇ ਸਰੋਵਰ ਵਿੱਚ ਤੁਸੀਂ ਇਸ਼ਨਾਨ ਕਰਦੇ ਹੋ, ਜਿਸ ਸਰੋਵਰ ਵਿੱਚ ਸ੍ਰੀ ਹਰਿਮੰਦਰ ਸਾਹਿਬ ਬਣਿਆ ਹੋਇਆ ਹੈ, ਇਹ ਸਰੋਵਰ ਦਾ ਨਾਮ ਕੀ ਹੈ? ਅੰਮ੍ਰਿਤਸਰ। ਅੰਮ੍ਰਿਤਸਰ, ਉਹਦੇ ਨਾਮ ਉੱਤੇ ਸ਼ਹਿਰ ਦਾ ਨਾਮ ਹੈ ਅੰਮ੍ਰਿਤਸਰ। ਪਹਿਲਾਂ ਸਰੋਵਰ ਦਾ ਨਾਮ ਅੰਮ੍ਰਿਤਸਰ, ਉਹਦੇ ਨਾਮ ਉੱਤੇ ਫਿਰ ਸ਼ਹਿਰ ਵਸਾਇਆ ਗੁਰੂ ਰਾਮਦਾਸ ਮਹਾਰਾਜ। ਚਾਰ ਸਰੋਵਰ ਹੋਰ ਨੇ ਸ੍ਰੀ ਅੰਮ੍ਰਿਤਸਰ 'ਚ, ਚਾਰ ਸਰੋਵਰ ਹੋਰ ਨੇ। ਜਦੋਂ ਤੁਸੀਂ ਦਰਬਾਰ ਸਾਹਿਬ ਜਾਓ, ਉੱਥੇ ਵੀ ਕਦੇ ਜਾ ਕੇ ਆਇਓ। ਉਹ ਚਾਰ ਸਰੋਵਰਾਂ ਦਾ ਨਾਮ ਪਤਾ ਕੀ ਹੈ? ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖੇ ਗਏ, ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿੱਥੇ ਤਿਆਰ ਹੁੰਦੇ ਨੇ, ਉੱਥੇ ਇੱਕ ਸਰੋਵਰ ਹੈ, ਉਹਦਾ ਨਾਮ ਹੈ ਰਾਮਸਰ।
ਉਹਦੇ ਨਾਲ ਹੀ ਇੱਕ ਸਰੋਵਰ ਹੈ, ਉਹਦਾ ਨਾਮ ਹੈ ਵਿਵੇਕ ਸਰ। ਉਹਦੇ ਨਾਲ ਹੀ ਇੱਕ ਸਰੋਵਰ ਹੋਰ ਹੈ ਗੁਰਦੁਆਰਾ, ਉਹਦਾ ਨਾਮ ਸੰਤੋਖ ਸਰ। ਤੇ ਇੱਕ ਚੌਥਾ ਸਰੋਵਰ ਹੋਰ ਹੈ, ਦੱਸ ਦੋਗੇ ਬਈ? ਪਤਾ ਕਿਸੇ ਨੂੰ? ਬੋਲੋ ਖਾਂ। ਇਹ ਮੈਂ ਤਾਂ ਪੁੱਛ ਰਿਹਾ, ਤੁਹਾਡਾ ਕੋਈ ਪੇਪਰ ਨਹੀਂ ਹੋ ਰਿਹਾ, ਤੁਹਾਨੂੰ ਯਾਦ ਰਹੇਗਾ। ਉਹ ਸਰੋਵਰ ਦਾ ਨਾਮ ਹੈ ਕੌਲ ਸਰ, ਜਿੱਥੇ ਬਾਬਾ ਟੱਲ ਰਾਏ ਜੀ ਦਾ ਗੁਰਦੁਆਰਾ ਹੈ ਨਾ, ਬਾਬਾ ਟੱਲ ਰਾਏ ਜੀ ਦਾ ਉੱਥੇ ਸਰੋਵਰ, ਉਹਦਾ ਨਾਮ ਕੌਲ ਸਰ। ਤੇ ਪੰਜਵਾਂ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਅੰਮ੍ਰਿਤਸਰ ਸਰੋਵਰ ਦੇ ਨਾਮ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ। ਖੈਰ, ਜਦੋਂ ਨਗਰ ਵਸ ਗਿਆ, ਦੀਵਾਨ ਲੱਗਣ ਲੱਗ ਪਏ, ਸੰਗਤਾਂ ਦੂਰੋਂ ਦੂਰੋਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ ਦੀ ਮਹਿਮਾ ਹੋਈ। ਇਹ ਮਹਿਮਾ ਫੈਲਦਿਆਂ ਫੈਲਦਿਆਂ, ਵੱਧਦਿਆਂ ਵੱਧਦਿਆਂ ਇੱਕ ਮਹਾਨ ਤਪਸਵੀ, ਵੱਡੀ ਉਮਰ, ਬਾਬੇ ਸ਼੍ਰੀ ਚੰਦ ਦੇ ਕੰਨਾਂ ਵਿੱਚ ਆਵਾਜ਼ ਪਈ। ਬਾਬਾ ਸ਼੍ਰੀ ਚੰਦ ਕਿੱਥੇ ਰਹਿੰਦੇ? ਬਾਠ ਪਿੰਡ। ਬਾਬੇ ਸ਼੍ਰੀ ਚੰਦ ਨੂੰ ਕਿਸੇ ਨੇ ਦੱਸਿਆ, ਕਹਿੰਦੇ ਜੀ ਗੁਰੂ ਨਾਨਕ ਦੇ ਸਿੰਘਾਸਣ ਦਾ, ਤਖਤ ਦਾ ਮਾਲਕ, ਗੁਰੂ ਅਮਰਦਾਸ ਮਹਾਰਾਜ ਦੀ ਗੱਦੀ ਦਾ ਮਾਲਕ ਹੁਣ ਪਤਾ ਕੌਣ ਹੈ? ਕਹਿੰਦੇ ਕੋਈ ਗੁਰੂ ਰਾਮਦਾਸ ਜੀ ਬਣੇ ਆ। ਬਚਪਨ ਵਿੱਚ ਉਹਨਾਂ ਦੇ ਮਾਂ ਪਿਓ ਮੁੱਕ ਗਏ, ਨਾਨੀ ਨੇ ਪਾਲਿਆ, ਘੁੰਗਣੀਆਂ ਵੇਚਦੇ ਰਹੇ, ਟੋਕਰੀ ਢੋਂਦੇ ਰਹੇ, ਕਿਸੇ ਸ਼ਰੀਕੇ ਵਾਲਿਆਂ ਪੁੱਛਿਆ ਨਹੀਂ। ਗੁਰੂ ਅਮਰਦਾਸ ਮਹਾਰਾਜ ਕੋਲ ਸੇਵਾ ਕਰਦੇ ਸੀ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਦੇ ਦਾਮਾਦ ਬਣ ਗਏ ਤੇ ਹੁਣ ਗੁਰੂ ਅਮਰਦਾਸ ਜੀ ਨੇ ਗੁਰੂ ਬਣਾਤਾ ਉਹਨਾਂ ਨੂੰ। ਹੁਣ ਉਹ ਧੰਨ ਗੁਰੂ ਰਾਮਦਾਸ ਬਣ ਗਏ। ਇੰਨੀ ਗੱਲ ਜਦੋਂ ਬਾਬੇ ਸ਼੍ਰੀ ਚੰਦ ਜੀ ਨੇ ਸੁਣੀ ਤੇ ਸੁਣ ਕੇ ਇੱਕਦਮ ਹੈਰਾਨ ਹੋ ਕੇ ਪੁੱਛਦੇ, ਕਹਿੰਦੇ ਇਹੋ ਜਿਹੇ ਵੀ ਕਿਹੜੇ ਗੁਣ ਨੇ ਉਹਦੇ ਵਿੱਚ ਜਿਹੜਾ ਘੁੰਗਣੀਆਂ ਵੇਚਣ ਵਾਲੇ ਯਤੀਮ ਅਨਾਥ ਨੂੰ ਗੁਰੂ ਨਾਨਕ ਦੇ ਸਿੰਘਾਸਣ ਦਾ ਮਾਲਕ ਬਣਾਤਾ ਹੋਵੇ? ਇਹੋ ਜਿਹਾ ਵੀ ਕਿਹੜਾ ਗੁਣ ਹੈ ਕਿ ਘੁੰਗਣੀਆਂ ਵੇਚਣ ਵਾਲਾ ਗੁਰੂ ਬਣ ਗਿਆ ਹੋਵੇ? ਯਤੀਮ ਅਨਾਥ ਟੋਕਰੀ ਢੋਣ ਵਾਲਾ, ਘੁੰਗਣੀਆਂ ਵੇਚਣ ਵਾਲਾ ਗੁਰੂ ਅਮਰਦਾਸ ਗੁਰੂ ਨਾਨਕ ਦੇ ਸਿੰਘਾਸਣ ਦਾ ਮਾਲਕ ਹੋ ਗਿਆ ਹੋਵੇ। ਚਲੋ ਜਾ ਕੇ ਵੇਖੀਏ। ਕਹਿੰਦੇ ਚਲੋ ਜਾ ਕੇ ਵੇਖੀਏ। ਬਾਠ ਦੀ ਧਰਤੀ ਤੋਂ ਉੱਠ ਕੇ ਤੁਰ ਪਏ ਬਾਬਾ ਸ਼੍ਰੀ ਚੰਦ, ਜਿਹਨੂੰ ਅੱਜ ਬਾਠ ਸਾਹਿਬ ਕਹਿੰਦੇ ਨੇ। ਇਹ ਇਕੱਲਾ ਬਾਠ ਨਹੀਂ ਹੈ ਪਿੰਡ ਦਾ ਨਾਂ, ਇੱਥੇ ਬਾਠ ਤਾਂ ਪਿਆ, ਕਹਿੰਦੇ 62 ਸਾਲ ਤਪੱਸਿਆ ਕੀਤੀ ਬਾਬਾ ਸ਼੍ਰੀ ਚੰਦ ਨੇ ਉੱਥੇ। ਜ਼ਿੰਦਗੀ ਦੇ 62 ਸਾਲ ਬਾਬਾ ਸ਼੍ਰੀ ਚੰਦ ਉਹ ਧਰਤੀ ਤੇ ਰਹੇ, ਉਹਦਾ ਨਾਮ ਤਾਂ ਬਾਠ ਸਾਹਿਬ। ਚੱਲ ਪਏ ਧੰਨ ਬਾਬਾ ਸ਼੍ਰੀ ਚੰਦ ਸਾਹਿਬ, ਉਮਰ ਵੱਡੀ, ਲੰਬੀਆਂ ਸੁਨਹਿਰੀ ਜਟਾਵਾਂ, ਗੁਰੂ ਨਾਨਕ ਸਾਹਿਬ ਦੇ ਵੱਡੇ ਸੁਪੁੱਤਰ ਨੇ, ਉਮਰ ਵੀ ਵੱਡੀ ਹੈ, ਤਪੱਸਿਆ ਵੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਚੱਲ ਪਏ, ਵੇਖੀਏ ਤਾਂ ਸਹੀ ਕਿਹੜਾ ਗੁਣ ਹੈ ਗੁਰੂ ਰਾਮਦਾਸ ਵਿੱਚ ਜਿਹੜਾ ਯਤੀਮ ਅਨਾਥ ਘੁੰਗਣੀਆਂ ਵੇਚਣ ਵਾਲਾ ਸਾਡੇ ਗੁਰੂ ਦੇ ਤਖਤ ਦਾ ਮਾਲਕ ਹੋ ਗਿਆ ਹੋਵੇ, ਮੇਰੇ ਗੁਰੂ ਨਾਨਕ ਪਿਤਾ ਦੀ ਗੱਦੀ ਦਾ ਮਾਲਕ ਬਣ ਗਿਆ। ਚਲੋ ਵੇਖਦੇ ਜਾ ਕੇ।
ਜਦੋਂ ਪਹੁੰਚੇ ਨਾ, ਵੱਡਾ ਦੀਵਾਨ ਲੱਗਾ ਗੁਰੂ ਰਾਮਦਾਸ ਮਹਾਰਾਜ ਦਾ, ਕੀਰਤਨ ਹੋ ਰਿਹਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਤਖਤ ਸਿੰਘਾਸਣ ਤੇ ਵਿਰਾਜਮਾਨ ਨੇ। ਪਾਤਸ਼ਾਹ ਦਾ ਲੰਮਾ ਕਾਲਾ ਸ਼ਮਸ਼ ਦਾੜ੍ਹਾ ਹੈ ਔਰ ਸੀਸ ਉੱਤੇ ਚੌਰ ਸਾਹਿਬ ਹੋ ਰਿਹਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਨੇਤਰ ਮੁੰਦ ਕੇ ਆਰਾਮ ਵਿੱਚ ਤਖਤ ਤੇ ਬੈਠੇ ਨੇ, ਸੰਗਤ ਜੁੜੀ ਹੈ। ਔਰ ਸਾਧ ਸੰਗਤ, ਉਸ ਵਕਤ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਬਾਬਾ ਸ਼੍ਰੀ ਚੰਦ ਆ ਗਏ। ਧੰਨ ਗੁਰੂ ਰਾਮਦਾਸ ਮਹਾਰਾਜ ਤਖਤ ਸਿੰਘਾਸਣ ਤੇ ਬੈਠੇ ਨੇ, ਚਿੱਟੀ ਦਸਤਾਰ, ਲੰਮਾ ਕਾਲਾ ਸ਼ਮਸ਼ ਦਾੜ੍ਹਾ, ਦੀਵਾਨ ਭਰਿਆ ਹੋਇਆ, ਕੀਰਤਨ ਹੋ ਰਿਹਾ ਹੈ। ਬੜੀ ਮਸਤ ਚਾਲ ਵਿੱਚ ਬਾਬਾ ਸ਼੍ਰੀ ਚੰਦ ਦੋ ਚਾਰ ਚੇਲਿਆਂ ਸਮੇਤ ਦਰਬਾਰ 'ਚ ਆ ਗਏ। ਜਦੋਂ ਸੰਗਤ ਨੇ ਵੇਖਿਆ ਜਟਾਧਾਰੀ ਕੌਣ ਹੈ, ਜਟਾਧਾਰੀ ਕੌਣ ਹੈ, ਵੇਖਣ ਲੱਗ ਪਏ। ਬਾਬਾ ਬੁੱਢਾ ਸਾਹਿਬ ਤੇ ਹੋਰ ਸਿੱਖ ਜਿਹੜੇ ਜਾਣਦੇ ਸੀ, ਉਹਨਾਂ ਕਿਹਾ ਬਾਬਾ ਸ਼੍ਰੀ ਚੰਦ ਹੈ, ਗੁਰੂ ਨਾਨਕ ਸਾਹਿਬ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਆਏ ਨੇ, ਬਾਬਾ ਸ਼੍ਰੀ ਚੰਦ। ਸੰਗਤ ਵਿੱਚ ਥੋੜ੍ਹੀ ਬਹੁਤੀ ਹਿਲਜੁਲ ਹੋਈ। ਗੁਰੂ ਰਾਮਦਾਸ ਮਹਾਰਾਜ ਤਖਤ ਤੇ ਬੈਠੇ। ਜਦੋਂ ਪਾਤਸ਼ਾਹ ਨੇ ਅੱਖਾਂ ਖੋਲ੍ਹ ਕੇ ਵੇਖਿਆ, ਸਾਹਮਣੇ ਬਾਬਾ ਸ਼੍ਰੀ ਚੰਦ ਆ ਰਹੇ ਨੇ। ਗੁਰੂ ਰਾਮਦਾਸ ਮਹਾਰਾਜ ਉਸੇ ਵਕਤ ਅਦਬ ਨਾਲ ਹੱਥ ਜੋੜ ਕੇ ਉੱਠ ਕੇ ਖੜ੍ਹੇ ਹੋ ਗਏ। ਸੰਗਤ ਵੇਖਣ ਲੱਗ ਪਈ ਵੀ ਗੁਰੂ ਸਾਹਿਬ ਖੜ੍ਹੇ ਹੋ ਗਏ, ਐਡਾ ਕਿਹੜਾ ਕੌਣ ਆਇਆ ਬਈ, ਇੰਨਾ ਕੌਣ ਕੋਈ ਪਾਵਰ ਦਾ ਮਾਲਕ ਆ ਗਿਆ ਜਿਹੜਾ ਗੁਰੂ ਰਾਮਦਾਸ ਮਹਾਰਾਜ ਉੱਠ ਕੇ ਖੜ੍ਹੇ ਹੋ ਗਏ। ਫਿਰ ਵਿੱਚੋਂ ਪੁਰਾਣੇ ਸਿੱਖ ਗੱਲਾਂ ਕਰਨ ਲੱਗ ਪਏ, ਬਾਬਾ ਸ਼੍ਰੀ ਚੰਦ ਹੈ, ਬਾਬਾ ਸ਼੍ਰੀ ਚੰਦ ਹੈ। ਕਿਉਂ ਨਵੇਂ ਸਿੱਖ ਨਹੀਂ ਸੀ ਜਾਣਦੇ। ਜਦੋਂ ਕੀਰਤਨ ਸਮਾਪਤ ਹੋਇਆ, ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਹੱਥ ਜੋੜ ਕੇ ਅਦਬ ਨਾਲ ਕਿਹਾ, ਜੀਓ ਆਇਆਂ ਬਾਬਾ ਸ਼੍ਰੀ ਚੰਦ ਜੀ, ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਤਿੰਨ ਵਾਰ ਕਿਹਾ ਤੇ ਮੋਹਰਿਓਂ ਬਾਬੇ ਸ਼੍ਰੀ ਚੰਦ ਨੇ ਸਿਰ ਤੋਂ ਪੈਰਾਂ ਤੱਕ ਵੇਖਿਆ ਗੁਰੂ ਰਾਮਦਾਸ ਜੀ ਨੂੰ। ਸਿਰ ਤੋਂ ਪੈਰਾਂ ਤੱਕ ਗੁਰੂ ਰਾਮਦਾਸ ਨੂੰ ਵੇਖ ਕੇ ਬਾਬਾ ਸ਼੍ਰੀ ਚੰਦ ਬੋਲੇ, ਕਹਿੰਦੇ ਤੂੰਈਓ ਗੁਰੂ ਰਾਮਦਾਸ ਹੈ? ਬਾਬਾ ਸ਼੍ਰੀ ਚੰਦ ਦੀ ਉਮਰ ਵੱਡੀ ਹੈ ਨਾ, ਤੇ ਗੁਰੂ ਰਾਮਦਾਸ ਮਹਾਰਾਜ ਛੋਟੇ ਨੇ ਉਮਰ ਵਿੱਚ, ਤਪੱਸਿਆ ਵੀ ਹੈ ਬਾਬੇ ਸ਼੍ਰੀ ਚੰਦ ਦੀ। ਕਹਿੰਦੇ ਤੂੰਈਓ ਗੁਰੂ ਰਾਮਦਾਸ ਹੈ? ਤੇ ਅੱਗੋਂ ਧੰਨ ਗੁਰੂ ਰਾਮਦਾਸ ਅਦਬ ਨਾਲ ਹੱਥ ਜੋੜ ਕੇ ਕਹਿੰਦੇ, ਬਾਬਾ ਸ਼੍ਰੀ ਚੰਦ ਜੀ, ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ, ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ, ਹੁਕਮ ਕਰੋ। ਤੇ ਮੋਹਰਿਓਂ ਬਾਬਾ ਸ਼੍ਰੀ ਚੰਦ ਫਿਰ ਪਿਆਰ ਚ ਬੋਲੇ, ਕਹਿੰਦੇ ਗੁਰੂ ਰਾਮਦਾਸ, ਦਾੜ੍ਹਾ ਬਹੁਤ ਲੰਬਾ ਵਧਾਇਆ ਹੈ, ਕਾਹਦੇ ਵਾਸਤੇ? ਐਡੀ ਲੰਬੀ ਦਾੜ੍ਹੀ ਵਧਾਈ ਹੋ, ਕਾਹਦੇ ਵਾਸਤੇ? ਤੇ ਜਿਹੜੀ ਗੱਲ ਗੁਰੂ ਰਾਮਦਾਸ ਮਹਾਰਾਜ ਨੇ ਫਿਰ ਕਹੀ, ਬਾਬੇ ਸ਼੍ਰੀ ਚੰਦ ਦਾ ਦਿਲ ਫਿਸ ਗਿਆ ਸੁਣ ਕੇ।
ਜੋ ਫਿਰ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਬਾਬੇ ਸ਼੍ਰੀ ਚੰਦ ਦਾ ਸਰੀਰ ਇੱਕਦਮ ਠੰਡਾ ਪੈ ਗਿਆ। ਜਦੋਂ ਪੁੱਛਿਆ ਨਾ, ਐਡੀ ਲੰਬੀ ਦਾੜ੍ਹੀ ਕਿਉਂ ਵਧਾਈ ਹੈ ਗੁਰੂ ਰਾਮਦਾਸ ਜੀ, ਦਾੜ੍ਹਾ ਇੰਨਾ ਲੰਬਾ ਵਧਾਇਆ ਕਿਉਂ? ਤੇ ਜਵਾਬ ਸੁਣਿਓ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਇੱਕ katha ਆਈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ। ਪਹਿਲਾਂ ਬਾਬਾ ਸ਼੍ਰੀ ਚੰਦ ਬੋਲੇ, ਕਹਿੰਦੇ ਸ਼੍ਰੀ ਚੰਦ ਤਬ ਗਿਰਾ ਉਚਾਰੀ। ਗਿਰਾ ਮੀਨਿੰਗ ਹੁੰਦਾ ਬੋਲਣਾ। ਕਹਿੰਦੇ ਜ਼ਬਾਨ ਤੋਂ ਬੋਲੇ ਬਾਬਾ ਸ਼੍ਰੀ ਚੰਦ, ਆਵਾਜ਼ ਦੇ ਕੇ ਉਹ ਉੱਚੀ ਆਵਾਜ਼ 'ਚ ਕਹਿੰਦੇ ਸ਼੍ਰੀ ਚੰਦ ਤਬ ਗਿਰਾ ਉਚਾਰੀ, ਕਾਹੇ ਵਧਾਇਓ ਦਾੜ੍ਹੀ ਭਾਰੀ। ਐਡੀ ਭਾਰੀ ਲੰਬੀ ਦਾੜ੍ਹੀ ਕਿਉਂ ਵਧਾਈ ਹੈ ਗੁਰੂ ਰਾਮਦਾਸ ਜੀ? ਤੇ ਮੋਹਰਿਓਂ ਧੰਨ ਗੁਰੂ ਰਾਮਦਾਸ ਜੀ ਬੋਲੇ, ਕਹਿੰਦੇ ਰਾਮਦਾਸ ਗੁਰ ਨਿਮਰ ਹਵੈ ਕੈ। ਬੜੀ ਨਿਮਰਤਾ ਚ ਪਾਤਸ਼ਾਹ, ਬੜੀ ਨਿਮਰਤਾ ਚ। ਰਾਮਦਾਸ ਗੁਰ ਨਿਮਰ ਹਵੈ ਕੈ, ਕਹੋ ਕਿ ਆਪ ਕੇ ਸਾਧੂ ਜੋ ਹੈ, ਤਿਨ ਕੇ ਚਰਨ ਪੁੱਛਨੇ ਕਾਰਣ, ਇਮ ਕੈ ਲੱਗੇ ਚਰਨ ਤੇ ਝਾੜਨ। ਕਹਿੰਦੇ ਮਹਾਂਪੁਰਸ਼ੋ, ਤੁਹਾਡੇ ਵਰਗੇ ਤਪਸਵੀ ਸਾਧੂਆਂ ਦੇ ਚਰਨ ਝਾੜਨ ਵਾਸਤੇ ਵਧਾਈ ਹੈ। ਜਦੋਂ ਇੰਨੀ ਗੱਲ ਕਹੀ ਨਾ, ਤੁਹਾਡੇ ਵਰਗੇ ਤਪਸਵੀ ਸਾਧੂਆਂ ਦੇ ਚਰਨ ਝਾੜਨ ਵਾਸਤੇ ਵਧਾਈ ਹੈ। ਬਸ ਇੰਨੀ ਗੱਲ ਸੁਣ ਕੇ ਬਾਬੇ ਸ਼੍ਰੀ ਚੰਦ ਦਾ ਸਰੀਰ ਠੰਡਾ ਪੈ ਗਿਆ। ਉਹ ਐਡੇ ਤਖਤ ਦੇ ਮਾਲਕ, ਇੰਨੀ ਨਿਮਰਤਾ, ਐਡੀ ਵੱਡੀ ਗੱਦੀ ਤਖਤ ਸਿੰਘਾਸਣ ਦੇ ਮਾਲਕ, ਤੇ ਇੰਨੇ ਅੰਦਰ ਪਿਆਰ ਪ੍ਰੇਮ ਤੇ ਇੰਨੀ ਨਿਮਰਤਾ। ਬਾਬੇ ਸ਼੍ਰੀ ਚੰਦ ਦੀਆਂ ਜਿਹੜੀਆਂ ਬਾਹਾਂ ਐ ਸੀ ਨਾ, ਜਦੋਂ ਗੁਰੂ ਰਾਮਦਾਸ ਜੀ ਨੇ ਕਿਹਾ, ਬਾਬੇ ਸ਼੍ਰੀ ਚੰਦ ਦੇ ਹੱਥ ਜੁੜ ਗਏ, ਹੱਥ ਜੁੜ ਗਏ ਬਾਬੇ ਸ਼੍ਰੀ ਚੰਦ। ਲੰਬੇ ਭੁਜਾਵਾਂ ਹੱਥ ਬਾਹਾਂ ਜੋੜ ਕੇ ਕਹਿੰਦੇ, ਗੁਰੂ ਰਾਮਦਾਸ, ਅਸੀਂ ਵੇਖਣ ਆਏ ਸੀ ਘੁੰਗਣੀਆਂ ਵੇਚਣ ਵਾਲਾ ਗੁਰੂ ਨਾਨਕ ਦੇ ਤਖਤ ਦਾ ਮਾਲਕ ਕਿਵੇਂ ਹੋ ਗਿਆ। ਅੱਜ ਪਤਾ ਲੱਗਾ ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ। ਆਖੋ ਵਾਹਿਗੁਰੂ। ਕਹਿੰਦੇ ਅੱਜ ਪਤਾ ਲੱਗਾ ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ। ਜਿਹੜੀ ਮਾੜੀ ਮੋਟੀ ਮੇਰੇ ਵਿੱਚ ਸੀ ਨਾ ਕੋਈ, ਅੱਜ ਗੁਰੂ ਰਾਮਦਾਸ ਤੂੰ ਉਹ ਵੀ ਖੋਹ ਲਿਆ ਸਭ ਕੁਝ। ਜਿਹੜਾ ਮੇਰੇ ਵਿੱਚ ਸੀ ਨਾ ਮਾੜਾ ਮੋਟਾ, ਗੁਰੂ ਰਾਮਦਾਸ ਤੂੰ ਉਹ ਵੀ ਖੋਹ ਲਿਆ। ਤੁਹਾਡੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ। ਸ਼੍ਰੀ ਗੁਰੂ ਰਾਮਦਾਸ ਦੇ ਸਾਹਮਣੇ ਖਲੋਤਿਆਂ ਖਲੋਤਿਆਂ ਬਾਬਾ ਸ਼੍ਰੀ ਚੰਦ ਵੈਰਾਗ ਚ ਰੋ ਪਏ। ਧੰਨ ਗੁਰੂ ਰਾਮਦਾਸ ਮਹਾਰਾਜ ਬੋਲੇ, ਕਹਿੰਦੇ ਰਾਮਦਾਸ ਗੁਰ ਨਿਮਰ ਹਵੈ ਕੈ, ਕਹੋ ਕਿ ਆਪ ਕੇ ਸਾਧੂ ਜੋ ਹੈ, ਤਿਨ ਕੇ ਚਰਨ ਪੁਛਨੇ ਕਾਰਣ, ਇਮ ਕੈ ਲੱਗੇ ਚਰਨ ਤੇ ਝਾੜਨ। ਤੁਹਾਡੇ ਵਰਗੇ ਸਾਧੂਆਂ ਦੇ ਚਰਨ ਝਾੜਨ ਲਈ। ਹੁਣ ਬਾਬਾ ਸ਼੍ਰੀ ਚੰਦ ਪਤਾ ਕੀ ਬੋਲੇ? ਕਹਿੰਦੇ, ਗੁਰੂ ਰਾਮਦਾਸ, ਤੁਸੀਂ ਸਭ ਕੁਝ ਲੁੱਟ ਲਿਆ ਸਾਡਾ। ਗੁਰੂ ਰਾਮਦਾਸ, ਤੁਸੀਂ ਸਭ ਕੁਝ ਲੁੱਟ ਲਿਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਬਾਬਾ ਸ਼੍ਰੀ ਚੰਦ ਜੀ ਨੇ ਕਿਹਾ। ਫਿਰ ਇੱਕ ਗੱਲ ਜਾਣ ਲੱਗਿਆਂ ਬਾਬਾ ਸ਼੍ਰੀ ਚੰਦ ਕਹਿ ਕੇ ਗਏ। ਸ੍ਰੀ ਅੰਮ੍ਰਿਤਸਰ ਸਾਹਿਬ ਜਾਣ ਲੱਗਿਆਂ ਫਿਰ ਬਾਬਾ ਸ਼੍ਰੀ ਚੰਦ ਇੱਕ ਗੱਲ ਕਹਿ ਕੇ ਗਏ। ਜਦੋਂ ਸਾਰੀ ਸੰਗਤ ਵਿਦਿਆ ਕਰਨ ਆਈ ਨਾ, ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਕੁਝ ਘੜੀਆਂ ਬਿਠਾ ਕੇ ਜਲ ਪਾਣੀ ਭੋਜਨ ਛਕਾ ਕੇ ਸ਼ਾਮਾਂ ਨੂੰ ਵਿਦਿਆ ਕਰਨਾ ਸੀ। ਸਾਰੀ ਸੰਗਤ ਨੂੰ ਕਿਹਾ, ਚਲੋ ਬਾਬਾ ਸ਼੍ਰੀ ਚੰਦ ਜੀ ਨੂੰ ਵਿਦਿਆ ਕਰਕੇ ਆਈਏ। ਜਦੋਂ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਵਿਦਿਆ ਕਰਨ ਆਏ ਸਰੋਵਰ ਦੇ ਕੰਢੇ ਤੱਕ, ਉੱਥੇ ਖਲੋ ਕੇ ਬਾਬੇ ਸ਼੍ਰੀ ਚੰਦ ਨੇ ਕਿਹਾ, ਗੁਰੂ ਰਾਮਦਾਸ, ਵੱਡੇ ਤੋਂ ਵੱਡਾ ਪਾਪੀ ਵੀ ਤੇਰਾ ਨਾਮ ਲਏਗਾ, ਉਹਦਾ ਵੀ ਪਾਰ ਉਤਾਰਾ ਹੋ ਜਾਏਗਾ। ਵੱਡੇ ਤੋਂ ਵੱਡਾ ਪਾਪੀ ਤੇਰਾ ਨਾਮ ਲੈ ਲੈ, ਧੰਨ ਗੁਰੂ ਰਾਮਦਾਸ, ਉਹਦਾ ਵੀ ਪਾਰ ਉਤਾਰਾ ਹੋ ਜਾਏਗਾ। ਇੱਥੇ ਹੀ ਬਸ ਨਹੀਂ, ਫਿਰ ਬਾਬਾ ਸ਼੍ਰੀ ਚੰਦ ਬੋਲੇ, ਕਹਿੰਦੇ, ਗੁਰੂ ਰਾਮਦਾਸ, ਤੇਰੀ ਤਾਂ ਮਹਿਮਾ ਕਹਿਣ ਕਥਨ ਤੋਂ ਬਾਹਰ ਹੈ, ਜਿਹੜਾ ਤੇਰੇ ਸਰੋਵਰ ਵਿੱਚ ਵੀ ਇਸ਼ਨਾਨ ਕਰ ਲਏਗਾ, ਉਹ ਪਾਪੀ ਵੀ ਤਰ ਜਾਏਗਾ। ਐਡੀਆਂ ਬਖਸ਼ਿਸ਼ਾਂ। ਇਹ ਸਭ ਕੁਝ ਵੇਖ ਕੇ ਬਾਬਾ ਸ਼੍ਰੀ ਚੰਦ ਬੋਲੇ, ਜਾਣ ਲੱਗਿਆਂ ਕਹਿ ਕੇ ਗਏ, ਕਹਿੰਦੇ, ਤੁਮਰੀ ਮਹਿਮਾ ਅਧਿਕ ਹੈ, ਬਹੁਤ ਵੱਡੀ ਮਹਿਮਾ ਤੁਹਾਡੀ ਗੁਰੂ ਰਾਮਦਾਸ। ਤੁਮਰੀ ਮਹਿਮਾ ਅਧਿਕ ਹੈ, ਕਹੀਐ ਕਾਇ ਬਣਾਏ, ਤੁਮਰੇ ਸਰ ਮੈਂ ਜੋ ਮਜੈ, ਪਾਪੀ ਭੀ ਗਤ ਪਾਹੇ। ਸਰ ਦਾ ਅਰਥ ਸਰੋਵਰ, ਮੱਜੈ ਦਾ ਅਰਥ ਇਸ਼ਨਾਨ। ਕਹਿੰਦੇ ਜਿਹੜਾ ਤੇਰੇ ਸਰੋਵਰ 'ਚ ਇਸ਼ਨਾਨ ਕਰ ਲਏਗਾ, ਵੱਡੇ ਤੋਂ ਵੱਡਾ ਪਾਪੀ ਵੀ ਤਰ ਜਾਏਗਾ ਤੇਰਾ ਨਾਮ ਲੈ ਕੇ। ਧੰਨ ਗੁਰੂ ਰਾਮਦਾਸ। ਆਖੋ ਨਾ ਧੰਨ ਗੁਰੂ, ਫਿਰ ਆਖੋ ਧੰਨ ਗੁਰੂ। ਸਾਧ ਸੰਗਤ, ਐਡੀ ਵੱਡੀ ਬਖਸ਼ਿਸ਼ ਹੈ, ਅੱਜ ਤੱਕ ਹੈ ਉਸ ਘਰ 'ਚ। ਇਹ ਗੱਲ ਅੱਜ ਤੱਕ ਸਚਾਈ ਹੈ। ਵੱਡੇ ਤੋਂ ਵੱਡਾ ਪਾਪੀ ਕੋਈ ਦੁੱਖਾਂ ਦਾ ਮਾਰਿਆ ਗੁਰੂ ਰਾਮਦਾਸ ਦੇ ਦਰ ਤੇ ਚਲਾ ਜਾਏ, ਸੱਜਣੋ, ਗੁਰੂ ਰਾਮਦਾਸ ਉਹਨੂੰ ਤੰਦਰੁਸਤ ਕਰ ਦਿੰਦੇ। ਵੱਡੇ ਤੋਂ ਵੱਡੇ ਪਾਪੀਆਂ ਦਾ ਉਧਾਰ ਹੋ ਜਾਂਦਾ ਉੱਥੇ ਜਾ ਕੇ। ਕੋਈ ਸ਼ਰਧਾ ਭਾਵਨਾ ਨਾਲ ਉੱਥੇ ਜਾ ਕੇ ਜਪੇ ਧੰਨ ਗੁਰੂ ਰਾਮਦਾਸ। ਇਹਨੂੰ ਮਹਾਰਾਜ ਕਹਿੰਦੇ, ਕਰ ਇਸ਼ਨਾਨ, ਪੜ੍ਹੋ, ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ।
ਇੱਕ ਮੈਂ ਛੋਟੀ ਜਿਹੀ ਗੱਲ ਤੁਹਾਨੂੰ ਸੁਣਾਉਣੀ ਹੈ, ਫਿਰ ਆਪਾਂ ਸਮਾਪਤੀ ਕਰ ਦੇਣੀ, 1.5 ਘੰਟਾ ਹੋ ਗਿਆ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਇੱਕ ਮਾਈ ਮੈਨੂੰ ਪਟਨਾ ਸਾਹਿਬ ਮਿਲੀ ਔਰ ਅੱਜ ਕੱਲ੍ਹ ਉਹ ਮਾਈ ਤੇ ਉਹਦੀ ਜਵਾਨ ਬੱਚੀ ਜਿਹੜੀ ਹੈ ਉਹ ਸ਼੍ਰੀ ਦਰਬਾਰ ਸਾਹਿਬ ਹੀ ਰਹਿੰਦੇ ਨੇ। ਉਹਨਾਂ ਨੂੰ ਜਗ੍ਹਾ ਉੱਥੇ ਦਿੱਤੀ ਹੋਈ ਹੈ, ਉੱਥੇ ਹੀ ਸੇਵਾ ਕਰਦੇ ਨੇ। ਉਹ ਮਾਈ ਸਾਧ ਸੰਗਤ, ਉਹਦੀ ਬੱਚੀ ਇੱਕੋ ਇੱਕ ਉਹਦੀ ਲੜਕੀ ਸੀ, ਛੋਟੀ ਅਜੇ ਬੱਚੀ ਸੀ, ਉਹਨੂੰ ਬੋਨ ਕੈਂਸਰ ਹੋ ਗਿਆ, ਹੱਡੀਆਂ ਦਾ ਬਿਮਾਰੀ ਹੋ ਗਈ। ਵਧਦਿਆਂ ਵਧਦਿਆਂ ਵਧੀ ਗਏ, ਉਹ ਇਲਾਜ ਕਰਾਉਂਦੇ ਰਹੇ। ਉਹਦੇ ਸਹੁਰਿਆਂ ਨੇ ਵੀ ਛੱਡ ਦਿੱਤਾ, ਉਹਨੇ ਨਹੀਂ ਬੱਚੀ ਛੱਡੀ। ਉਹਨੇ ਸੰਗਤ ਕੋਲੋਂ ਪੈਸੇ ਮੰਗ ਕੇ ਵੀ ਇਲਾਜ ਕਰਾਇਆ, ਸੰਗਤ ਕੋਲੋਂ ਪੈਸੇ ਮੰਗ ਕੇ ਵੀ ਇਲਾਜ ਕਰਾਇਆ ਬੱਚੀ ਦਾ, ਪਰ ਉਹ ਬੱਚੀ ਦਾ ਇਲਾਜ ਨਹੀਂ ਹੋਇਆ। ਇਹ ਠੀਕ ਹੈ, ਉਹ ਦਵਾਈ ਦੇ ਨਾਲ ਥੋੜ੍ਹਾ ਬਹੁਤਾ ਬਚਾਅ ਹੁੰਦਾ ਰਿਹਾ। ਜਿਵੇਂ ਜਿਵੇਂ ਉਹ ਬੱਚੀ ਜਵਾਨ ਹੋਈ, ਹੱਡੀਆਂ ਉਹਦੀਆਂ ਕਮਜ਼ੋਰ, ਉਹਦੇ ਹੱਥ ਪੈਰ ਇੱਦਾਂ ਮੁੜੇ ਹੋਏ, ਤੁਰਨ ਤੋਂ ਆਵਾਜ਼ਾਰ ਹੋ ਗਈ ਵੀਲ ਚੇਅਰ ਤੇ। ਹੱਡੀਆਂ ਕਮਜ਼ੋਰ ਕਰਕੇ ਜਿਵੇਂ ਗਠੀਏ ਨਾਲ ਹੱਥ ਨਹੀਂ ਉਂਗਲਾਂ ਮੁੜ ਜਾਂਦੀਆਂ, ਇੱਦਾਂ ਉਹਦੇ ਹੱਥ ਪੈਰ ਮੁੜ ਗਏ ਵੀਲ ਚੇਅਰ ਤੇ। ਉਹ ਜਦੋਂ ਮਾਈ ਇਲਾਜ ਕਰਾ ਕੇ ਥੱਕ ਗਈ ਨਾ ਵਿਚਾਰੀ, ਸੰਗਤ ਕੋਲੋਂ ਪੈਸੇ ਲੈ ਕੇ ਮੰਗ ਕੇ ਬਥੇਰਾ ਇਲਾਜ ਕਰਾਇਆ, ਨਹੀਂ ਹੋਇਆ, ਤਾਂ ਲੁਧਿਆਣੇ ਜਿੱਥੇ ਉਹ ਕਿਰਾਏ ਤੇ ਰਹਿੰਦੀ ਸੀ, ਉਹ ਸਰਦਾਰ ਜੀ ਨੇ ਉਹਨੂੰ ਕਿਹਾ, ਭੈਣੇ ਤੂੰ ਸਾਰੇ ਥਾਵਾਂ ਤੇ ਇਹਦਾ ਇਲਾਜ ਕਰਾ ਲਿਆ ਹੈ, ਇੱਕ ਵੈਦ ਇੱਕ ਡਾਕਟਰ ਕੋਲ ਲੈ ਕੇ ਗਈ ਹੈ, ਉੱਥੇ ਨਹੀਂ ਵਿਖਾਇਆ? ਤਾਂ ਉਹ ਕਹਿੰਦੀ, ਉਹ ਕਿਹੜਾ, ਮੈਂ ਤਾਂ ਦੁਨੀਆ ਦਾ ਕੋਈ ਡਾਕਟਰ ਛੱਡਿਆ ਹੀ ਨਹੀਂ। ਤੇ ਉਹ ਸਰਦਾਰ ਜੀ ਨੇ ਕਿਹਾ, ਭੈਣੇ ਜਿੱਥੇ ਦੁਨੀਆ ਦੇ ਡਾਕਟਰਾਂ ਦੀ ਦਵਾਈ ਮੁੱਕ ਜਾਏ, ਉੱਥੇ ਗੁਰੂ ਰਾਮਦਾਸ ਦੀ ਦਵਾਈ ਸ਼ੁਰੂ ਹੁੰਦੀ ਹੈ। ਇਹਨੂੰ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ 'ਚ ਲੈ ਜਾ। ਤਾਂ ਉਹ ਕਹਿੰਦੀ, ਭਾਈ ਸਾਹਿਬ ਤੁਸੀਂ ਭਾਵਨਾ ਨਾਲ ਕਿਹਾ, ਫਿਰ ਤੁਸੀਂ ਨਾਲ ਲੈ ਕੇ ਜਾਓ। ਗੱਡੀ ਵਿੱਚ ਉਹ ਬੱਚੀ ਨੂੰ ਬਿਠਾ ਕੇ ਵੀਲ ਚੇਅਰ ਵਿੱਚ ਰੱਖ ਲਈ, ਦਰਬਾਰ ਸਾਹਿਬ ਲੈ ਗਏ। ਵੀਲ ਚੇਅਰ ਤੇ ਬਿਠਾ ਕੇ ਉਹਨੂੰ ਪਰਕਰਮਾ 'ਚ ਲੈ ਕੇ ਗਏ। ਤੁਹਾਨੂੰ ਪਤਾ ਹੈ ਉੱਥੇ ਤੱਕ ਪਰਕਰਮਾ ਤੱਕ ਵੀਲ ਚੇਅਰ ਚਲੀ ਜਾਂਦੀ ਹੈ। ਤਾਂ ਉਹ ਪਰਿਵਾਰ ਵਾਲਿਆਂ ਕਹੇ, ਬੱਚੀ ਦਾ ਇਸ਼ਨਾਨ ਕਰਾਓ ਇੱਥੇ ਦੁੱਖ ਭੰਜਨੀ ਬੇਰ ਤੇ। ਹੁਣ ਉਹ ਬੱਚੀ ਨੂੰ ਵੀਲ ਚੇਅਰ ਤਾਂ ਬਾਹਰ ਤੱਕ ਹੀ ਜਾਣੀ ਹੈ, ਉਹਦੇ ਹੱਥ ਪੈਰ ਮੁੜੇ ਨੇ, ਉਹ ਤਾਂ ਵੀਲ ਚੇਅਰ ਤੇ ਆ। ਉਹਨੇ ਅੰਦਰ ਜਾ ਕੇ ਜਿਹੜੀਆਂ ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਸੇਵਾਦਾਰ ਮਾਈਆਂ ਹੁੰਦੀਆਂ ਨੇ, ਉਹਨਾਂ ਨੂੰ ਦੱਸਿਆ ਵੀ ਇੱਕ ਬੱਚੀ ਬਿਮਾਰ ਹੈ, ਉਹਦਾ ਇਸ਼ਨਾਨ ਕਰਾਉਣਾ ਹੈ। ਉਹ ਵੇਖਣ ਆਈਆਂ, ਉਹਨਾਂ ਵੇਖਿਆ ਵੀ ਕੋਈ ਨਹੀਂ, ਇਹਨੂੰ ਅਸੀਂ ਇਸ਼ਨਾਨ ਕਹਿੰਦੀਆਂ ਕਰਾਉਂਦੀਆਂ। ਉਹ ਇੱਕ ਚਾਦਰ ਲੈ ਕੇ ਆਈਆਂ, ਚਾਦਰ ਲਿਆ ਕੇ ਵੀਲ ਚੇਅਰ ਤੋਂ ਚੱਕ ਕੇ ਬੱਚੀ ਨੂੰ ਚਾਦਰ ਤੇ ਪਾਇਆ। ਚੌਂ ਖੂੰਜਿਆਂ ਤੋਂ ਚੌਂ ਬੀਬੀਆਂ ਨੇ ਚਾਦਰ ਚੱਕੀ, ਚਾਦਰ ਵਿੱਚ ਚੁੱਕ ਕੇ ਉਹ ਬੱਚੀ ਨੂੰ ਪੌਣੇ ਵਿੱਚ ਲੈ ਗਈਆਂ ਜਿੱਥੇ ਦੁੱਖ ਭੰਜਨੀ ਬੇਰ ਕੋਲ ਇਸ਼ਨਾਨ ਹੁੰਦਾ। ਉਹ ਮਾਈਆਂ ਉਹਨੂੰ ਸਰੋਵਰ ਵਿੱਚ ਲਿਜਾ ਕੇ ਜਦੋਂ ਤੀਜੀ ਚੌਥੀ ਪੌੜੀ ਤੇ ਸਮੇਤ ਚਾਦਰ ਏਦਾਂ ਹੀ ਬੱਚੀ ਨੂੰ ਸਰੋਵਰ ਵਿੱਚ ਇਸ਼ਨਾਨ ਕਰਾਉਣ ਲੱਗੇ ਨਾ, ਨਾਲੇ ਉਹ ਮਾਈਆਂ ਵਾਹਿਗੁਰੂ ਵਾਹਿਗੁਰੂ ਜਪਣ, ਨਾਲੇ ਉਹ ਮਾਈਆਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿਣ, ਨਾਲੇ ਉਹਦਾ ਇਸ਼ਨਾਨ ਕਰਾਉਣ। ਇਹ ਪਹਿਲੀ ਵਾਰ ਉਹ ਕਹਿੰਦੀਆਂ ਹੋਇਆ। ਤੁਸੀਂ ਵੀ ਸਰੋਵਰ 'ਚ ਇਸ਼ਨਾਨ ਕਰਦੇ ਹੋ, ਜਦੋਂ ਇਸ਼ਨਾਨ ਕਰੋਗੇ ਮੱਛੀਆਂ ਦੂਰ ਨੂੰ ਭੱਜਦੀਆਂ, ਪਰ ਇਹ ਪਹਿਲੀ ਵਾਰ ਹੋਇਆ ਜਦੋਂ ਉਹਨੂੰ ਪਾਣੀ ਵਿੱਚ ਟੋਭਾ ਦੇਣ, ਮੱਛੀਆਂ ਇਕੱਠੀਆਂ ਹੋ ਜਾਣ ਉਹਦੇ ਤੇ, 10-10, 20-20, 30-30, ਉਹ ਇੰਨੀਆਂ ਮੱਛੀਆਂ ਉਹਦੇ ਤੇ ਆ ਜਾਣ, ਫਿਰ ਉਹਨਾਂ ਨੂੰ ਬਾਹਰ ਕੱਢਣਾ ਪਵੇ ਚੁੱਕ ਕੇ ਇੱਦਾਂ। ਜਦੋਂ ਚਾਦਰ ਚੁੱਕ ਕੇ ਬਾਹਰ ਕੱਢਣ, ਫਿਰ ਉਹਨੂੰ ਸਰੋਵਰ 'ਚ ਲੈ ਕੇ ਜਾਣ, ਫਿਰ ਮੱਛੀਆਂ ਇਕੱਠੀਆਂ ਹੋ ਜਾਣ। ਉਹ ਕਹਿੰਦੀਆਂ ਅਸੀਂ 15-20 ਮਿੰਟ ਇਸ਼ਨਾਨ ਕਰਾਇਆ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜਪਦੇ ਰਹੇ। ਜਦੋਂ ਇਸ਼ਨਾਨ ਕਰਾ ਕੇ ਇੱਦਾਂ ਹੀ ਚਾਦਰ ਸਮੇਤ ਬੱਚੀ ਨੂੰ ਬਾਹਰ ਪੌੜੀਆਂ ਤੋਂ ਲਿਆਂਦਾ, ਜਦੋਂ ਉਸ ਬੱਚੀ ਨੂੰ ਉਹ ਚਾਦਰ ਤੋਂ ਬਾਹਰ ਕੱਢ ਕੇ ਉਹਦੇ ਵਸਤਰ ਚੇਂਜ ਕਰਨ ਲੱਗੇ ਨਾ, ਹੈਰਾਨੀ ਦੀ ਹੱਦ ਨਾ ਰਹੀ। ਉਸੇ ਲੜਕੀ ਦੇ ਹੱਥ ਤੇ ਪੈਰ ਸਿੱਧੇ ਹੋ ਗਏ। ਉਹ ਬੱਚੀ ਕਹਿੰਦੀ ਮੈਨੂੰ ਛੱਡ ਦਿਓ, ਮੈਂ ਆਪੇ ਕੱਪੜੇ ਬਦਲਨੇ ਆ। ਸਭ ਹੈਰਾਨ ਹੋ ਗਏ। ਉਹਨੇ ਆਪਣੇ ਹੱਥੀਂ ਆਪਣੇ ਵਸਤਰ ਬਦਲੇ। ਫਿਰ ਉਹ ਬੱਚੀ ਜਿਹੜੀ ਵੀਲ ਚੇਅਰ ਤੇ ਆਈ, ਸੱਜਣੋਂ ਆਪਣੇ ਪੈਰਾਂ ਨਾਲ ਤੁਰ ਕੇ ਉਹਨੇ ਸਰੋਵਰ ਦੀ ਪਰਕਰਮਾ ਕੀਤੀ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ। ਅੱਜ ਉਹ ਮਾਈ ਤੇ ਬੱਚੀ ਉੱਥੇ ਰਹਿੰਦੀਆਂ ਨੇ। ਮੈਂ ਉਹ ਮਾਈ ਨੂੰ ਪੁੱਛਿਆ ਕਿੱਥੇ ਰਹਿੰਦੇ ਹੋ? ਰੋ ਪਈ, ਕਹਿੰਦੀ ਹੁਣ ਗੁਰੂ ਰਾਮਦਾਸ ਦਾ ਘਰ ਛੱਡ ਕੇ ਕਿੱਥੇ ਜਾਣਾ, ਹੁਣ ਉੱਥੇ ਰਹੀਦਾ। ਭਾਈ ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ। ਮੇਰੇ ਗੁਰੂ ਦੇ ਘਰ ਵਿੱਚ ਸਭ ਕੁਝ ਹੈ, ਪਰ ਲੋੜ ਭਾਵਨਾ, ਪ੍ਰੇਮ ਤੇ ਵਿਸ਼ਵਾਸ ਦੀ ਹੈ। ਤੁਸੀਂ ਭਾਵਨਾ ਤੇ ਪ੍ਰੇਮ ਨਾਲ ਆਓ, ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ? ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਬਾਬਾ ਸ਼੍ਰੀ ਚੰਦ ਜਾਣ ਲੱਗਿਆਂ ਕਹਿ ਕੇ ਗਏ, ਕਹਿੰਦੇ ਗੁਰੂ ਰਾਮਦਾਸ ਵੱਡੇ ਤੋਂ ਵੱਡਾ ਪਾਪੀ ਵੀ ਤੇਰਾ ਨਾਮ ਲੈ ਲਏਗਾ, ਉਹਦਾ ਵੀ ਉਧਾਰ ਹੋ ਜਾਣਾ ਹੈ। ਗੁਰੂ ਰਾਮਦਾਸ ਵੱਡੇ ਤੋਂ ਵੱਡਾ ਪਾਪੀ ਤੇਰੇ ਸਰੋਵਰ 'ਚ ਇਸ਼ਨਾਨ ਕਰਕੇ ਕਹਿ ਦੇਵੇ ਧੰਨ ਗੁਰੂ ਰਾਮਦਾਸ, ਉਹ ਪਾਪੀਆਂ ਦੇ ਪਾਪ ਖਤਮ ਹੋ ਜਾਣਗੇ। ਤੁਮਰੀ ਮਹਿਮਾ ਅਧਿਕ ਹੈ, ਕਹੀਐ ਕਹਾਂ ਬਣਾਏ, ਤੁਮਰੇ ਸਰ ਮਹਿ ਜੋ ਮਝੈ, ਪਾਪੀ ਵੀ ਗਤ ਪਾਹੇ। ਤੇਰੇ ਦਰ ਤੇ ਇਸ਼ਨਾਨ ਕਰਨ ਵਾਲੇ, ਨਾਮ ਜਪਣ ਵਾਲੇ ਪਾਪੀਆਂ ਦਾ ਵੀ ਉਧਾਰ। ਇੱਕ ਵਾਰ ਸਾਰੇ ਆਖੋ ਧੰਨ ਗੁਰੂ ਰਾਮਦਾਸ, ਧੰਨ ਗੁਰੂ, ਧੰਨ ਗੁਰੂ। ਸਮਾਂ ਸਮਾਪਤ ਹੋ ਗਿਆ। ਸਮੂਹ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ। ਬੜੇ ਪਿਆਰ ਨਾਲ ਤੁਸੀਂ ਪੁਰਬ ਮਨਾਇਆ ਔਰ 1.5 ਘੰਟਾ ਬਹੁਤ ਪਿਆਰ ਨਾਲ ਸੁਣਿਆ।